ਮੇਰੇ ਖੁਸ਼ੀ ਮਨਾਉਣੇ ਆ ਵੀ ਚਲੋ ਜਾਣੇ ਉਹ ਵੀ ਕੈਦ ਚੋਂ ਬਾਹਰ ਨਿਕਲਿਆ ਹਨਾ। ਦੋ ਮਹੀਨੇ ਹੋ ਗਏ ਸੀ ਉਹ ਟਰਾਲੀ ਦੇ ਵਿੱਚ ਕੈਦੀਆਂ ਨਾਲ ਵੀ ਪਰੇ ਸੀ।
ਸਕੂਨ ਮਹਿਸੂਸ ਕਰਦੇ ਹੋ, ਮਨ ਖੜਿਆ ਵੀ ਜਿਸ ਤਰ੍ਹਾਂ ਹੁਣ ਸੁਧਾਰ ਹੋ ਰਿਹਾ, ਮੈਡੀਕਲ ਟ੍ਰੀਟਮੈਂਟ ਵੀ ਜਾਰੀ
ਹੋ ਰਿਹਾ ਸੀ ਭਰਾਵਾ, ਅੱਜ ਜਿਹੜੀ ਸਟੈਪ ਫੇਰ ਨਹੀਂ ਲੱਗ ਰਹੀ ਤੇ ਫਿਰ ਉਹ ਸਾਨੂੰ ਤਾਂ ਅੱਜ ਵੀ ਉਹੀ ਫਿਕਰ ਲੱਗ ਲਗਾ ਰਹੇ ਆ।
ਨਹੀਂ, ਹੁਣ ਦੁਬਾਰੇ ਲਗਾ ਰਹੇ ਨੇ ਡਾਕਟਰ, ਦੁਬਾਰੇ ਕਰ ਰਹੇ,
ਹਾਂ, ਰਾਤ ਕਿਸੇ ਅਣਜਾਣ ਨੇ ਵੇਖਿਆ ਖਰਾਬ ਕਰਤਾ ਕੰਮ।
ਖੁੱਲੀ ਹਵਾ ਲੈ ਰਹੇ ਨੇ। ਅਠਵੰਜਾ ਦਿਨ ਇੱਕ ਕਮਰੇ ਦੇ ਵਿੱਚ ਬੰਦ ਰਹਿਣਾ ਬਹੁਤ ਔਖਾ ਸਮਾਂ ਸੀ ਉਹਨਾਂ ਦੇ ਲਈ, ਭਾਵੇਂ ਕਿ ਸਿਹਤ ਵੀ ਖਰਾਬ ਹੋਈ।
ਹਾਂਜੀ, ਵੀ ਬਹੁਤ ਔਖਾ ਸੀ। ਤੁਹਾਨੂੰ ਆਪ ਨੂੰ ਪਤਾ ਵੀ ਆਪਾਂ ਨੂੰ ਸਾਹ ਲੈਣਾ ਕਿੰਨਾ ਔਖਾ, ਗਰਮੈਸ਼ ਬਹੁਤ ਸੀ ਟਰਾਲੀ 'ਚ, ਬਾਹਰਲੀ ਕੋਈ ਹਵਾ ਨਹੀਂ ਆਉਂਦੀ ਸੀ।
Jagjit Singh Dallewal ਨੂੰ ਅਠਵੰਜਾ ਦਿਨਾਂ ਤੋਂ ਬਾਅਦ ਬਾਹਰ ਟਰਾਲੀ ਦੇ ਵਿੱਚ ਸ਼ਿਫਟ ਕੀਤਾ ਗਿਆ। ਅਠਵੰਜਾ ਦਿਨਾਂ ਬਾਅਦ ਉਹਨਾਂ ਨੇ ਸੂਰਜ ਦੇਖਿਆ, ਖੁੱਲੀ ਹਵਾ ਲਈ ਆ। ਅਜਿਹੇ ਦੇ ਵਿੱਚ ਉਹਨਾਂ ਦੇ ਭੈਣ ਨੇ ਜਿਹੜੇ ਉਹ ਵੀ ਇਸ ਸਮੇਂ ਉਹਨਾਂ ਦੇ ਨਾਲ, ਜਦੋਂ ਕਿ ਉਹਨਾਂ ਦਾ ਮਰਨ ਵਰਤ ਲਗਾਤਾਰ ਹੁਣ ਵੀ ਜਾਰੀ ਆ, ਤਾਂ ਡਟੇ ਹੋਏ ਹੋਏ ਬੈਠੇ ਨੇ ਇਸ ਸਮੇਂ ਵੀ ਮੋਰਚੇ ਦੇ ਵਿੱਚ। ਤਾਂ ਉਹ ਸਮਾਂ ਵੀ ਦੇਖਿਆ ਜਦੋਂ ਉਹ ਭਾਵੁਕ ਸਮਾਂ ਸੀ, ਜਦੋਂ ਕਿ ਉਹ ਉਹ ਦੌਰ ਸੀ ਜਦੋਂ ਉਲਟੀਆਂ ਲੱਗ ਜਾਂਦੀਆਂ। ਉਹਨਾਂ ਦੇ ਮਾਮੇ ਦੇ ਪੁੱਤ ਵੀ ਜਿਹੜੇ ਇਸ ਸਮੇਂ Jagjit Singh Dallewal ਦੀ ਭੈਣ ਦੇ ਨਾਲ ਗੱਲਬਾਤ ਕਰਦੇ ਹੋਏ ਨਜ਼ਰ ਆ ਰਹੇ ਨੇ। ਤਸਵੀਰਾਂ ਨੇ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਗੱਲਬਾਤ ਵੀ ਕਰਾਂਗੇ ਕਿਸ ਤਰੀਕੇ ਦੇ ਨਾਲ ਦੇਖਦੇ ਨੇ ਅੱਜ dallewal ਸਾਹਿਬ ਨੂੰ ਅਠਵੰਜਾ ਦਿਨਾਂ ਬਾਅਦ ਬਾਹਰ ਲਿਆਂਦਾ ਗਿਆ। ਕਿਸ ਤਰੀਕੇ ਦੇ ਨਾਲ ਦੇਖਦੇ ਹੋ ਤੁਸੀਂ dallewal ਸਾਹਿਬ ਨੂੰ ਅਠਵੰਜਾ ਦਿਨਾਂ ਬਾਅਦ ਬਾਹਰ ਲਿਆਂਦਾ ਹੋਇਆ, ਅਠਵੰਜਾ ਦਿਨਾਂ ਬਾਅਦ ਉਹਨਾਂ ਨੇ ਸੂਰਜ ਦੇਖਿਆ, ਖੁੱਲੀ ਹਵਾ ਲਈ ਹੈ?
ਮੇਰੇ ਖੁਸ਼ੀ ਮਨਾਉਣੇ ਆ ਵੀ ਚਲੋ ਜਾਣੇ ਉਹ ਵੀ ਕੈਦ ਚੋਂ ਬਾਹਰ ਨਿਕਲਿਆ ਹਨਾ। ਦੋ ਮਹੀਨੇ ਹੋ ਗਏ ਸੀ ਉਹ ਟਰਾਲੀ ਦੇ ਵਿੱਚ ਕੈਦੀਆਂ ਨਾਲ ਵੀ ਪਰੇ ਸੀ ਹਨਾ। ਇੱਕ ਤਾਂ ਸਰਕਾਰਾਂ ਨੇ ਦੁੱਖ ਦੇ ਛੱਡਿਆ ਸੀਗਾ, ਬਾਕੀ ਫਿਰ ਉਹਦੀ ਭੁੱਖ ਹੜਤਾਲ ਨੇ ਦੇ ਛੱਡਿਆ ਸੀਗਾ ਹਨਾ, ਮਰਨ ਵਰਤ ਨੇ ਦੇ ਛੱਡਿਆ ਸੀਗਾ। ਸਾਨੂੰ ਤਾਂ ਸਾਹ ਮਸਾਂ ਪਿਆ ਸਾਡੇ ਵਿੱਚ ਤਾਂ।
ਹੁਣ ਥੋੜਾ ਜਿਹਾ ਸਕੂਨ ਮਹਿਸੂਸ ਕਰਦੇ ਹੋ, ਮਨ ਖੜਿਆ ਵੀ ਜਿਸ ਤਰ੍ਹਾਂ ਹੁਣ ਸੁਧਾਰ ਹੋ ਰਿਹਾ, ਮੈਡੀਕਲ ਟ੍ਰੀਟਮੈਂਟ ਵੀ ਜਾਰੀ
ਹੋ ਰਿਹਾ ਸੀ ਭਰਾਵਾ, ਅੱਜ ਜਿਹੜੀ ਸਟੈਪ ਫੇਰ ਨਹੀਂ ਲੱਗ ਰਹੀ ਤੇ ਫਿਰ ਉਹ ਸਾਨੂੰ ਤਾਂ ਅੱਜ ਵੀ ਉਹੀ ਫਿਕਰ ਲੱਗ ਲਗਾ ਰਹੇ ਆ।
ਨਹੀਂ, ਹੁਣ ਦੁਬਾਰੇ ਲਗਾ ਰਹੇ ਨੇ ਡਾਕਟਰ, ਦੁਬਾਰੇ ਕਰ ਰਹੇ।
ਹਾਂ, ਰਾਤ ਕਿਸੇ ਅਣਜਾਣ ਨੇ ਵੇਖਿਆ ਖਰਾਬ ਕਰਤਾ ਕੰਮ ਤੇ ਹੁਣ ਉਹ ਨਾੜ ਕੋਈ ਇੱਥੇ ਆਊਗੀ ਤਾਂ ਫਿਰ ਤਾਂ ਹੀ ਆ ਨਾ।
ਹੂੰ ਬਿਲਕੁਲ, ਹਾਂ ਉਹ ਤਾਂ ਹੈ, ਜੇ ਨਾੜ ਉਹਨਾਂ ਨੂੰ ਦਿਖੇਗੀ ਤਾਂ ਉਹ ਲੱਗੇਗਾ।
ਹਾਂਜੀ, ਹਾਂ
ਰਾਤ ਕਹਿੰਦੇ ਅਣਗਹਿਲੀ ਹੋ ਗਈ।
ਹਾਂ, ਅਣਗਹਿਲੀ ਹੋ ਗਈ ਤਾਂ ਸੋਜ ਹੋ ਗਈ ਤੇ
ਤੁਸੀਂ ਵੀ ਰਾਤ ਉਸੇ ਸਮੇਂ ਮੌਜੂਦ ਸੀ ਅੰਦਰ ਜਦੋਂ ਉਹ ਚੀਜ਼ ਘਟਨਾ ਵਾਪਰੀ ਹੈ ਇੱਥੇ?
ਤੇ ਅਸੀਂ ਮੌਜੂਦ ਹੀ ਰਹਿੰਦੇ ਹਾਂ।
ਹੂੰ
ਹਾਂ, ਫਿਰ ਆਇਆ ਨਾ, ਫਿਰ ਸਾਨੂੰ ਤਾਂ ਮੌਜੂਦ ਸਮਝ ਲਾ, ਮੈਂ ਤਾਂ ਮੌਕੇ ਤੇ ਹੁੰਨੀ ਆ ਜਦੋਂ ਕੋਈ ਘਟਨਾ ਵਾਪਰਦੀ, ਮੈਂ ਤਾਂ ਉਦੋਂ ਮੌਕੇ ਤੇ ਹੀ ਹੁੰਨੀ ਆ ਕੋਲੇ।
ਜਦੋਂ ਤੋਂ ਮਰਨ ਵਰਤ ਚੱਲਿਆ ਤੁਸੀਂ ਵੀ ਨਾਲ ਡਟੇ ਹੋਏ ਹੋ, ਢਾਲ ਬਣ ਕੇ ਖੜੇ ਹੋ, ਕਿ ਹੁਣ ਘਰ ਜਾਓਗੇ ਜਿਸ ਤਰ੍ਹਾਂ ਸੁਧਾਰ ਹੋ ਰਿਹਾ ਕਿ ਹਾਲੇ ਵੀ ਇੱਥੇ ਨਾਲ ਹੀ ਰਹਿਣਾ ਜਦੋਂ ਤੱਕ ਮਰਨ ਵਰਤ ਚੱਲੂ?
ਜਾਣ ਦੀ ਸਕੀਮ ਬਣਾਈ ਦੋ ਤਿੰਨ ਵਾਰੀ, ਪਰ ਜਾ ਨਹੀਂ ਰਹੀ ਮੈਂ।
ਮਨ ਨਹੀਂ ਕਰ ਰਿਹਾ ਜਾਣ।
ਹਾਂ,
ਹੁਣ ਵੀ ਫੈਸਲਾ ਫਿਰ ਇਹੀ ਕਰ ਲਿਆ ਕਿ ਨਾਲ ਹੀ ਰਹੋਗੇ ਜਦੋਂ ਤੱਕ ਮਰਨ ਵਰਤ ਚੱਲੂ?
ਨਹੀਂ ਰਵਾਂਗੇ ਉਰੇ ਹੀ। ਤੇ ਹੁਣ ਮੈਨੂੰ ਮਜਬੂਰੀ ਹੈ ਥੋੜੀ ਜੀ, ਮੇਰਾ ਨਣਦੋਈਆ ਮਰਿਆ ਹੋਇਆ, ਪਰਸੋਂ ਉਹਦਾ ਭੋਗ ਆ, ਕੱਲ ਜਾਊਂਗੀ, ਪਰਸੋਂ ਭੋਗ ਤੋਂ ਹੋ ਕੇ ਚੌਥੇ ਆ ਜਾਊਂਗੀ।
ਹੂੰ ਹੂੰ ਕਿਸ ਤਰੀਕੇ ਦੇ ਨਾਲ ਦੇਖਦੇ ਹੋ ਤੁਸੀਂ ਹਨਾ ਮਰਨ ਵਰਤ ਅੱਜ ਹਲੇ ਵੀ ਜਾਰੀ ਆ, ਅਠਵੰਜਾ ਦਿਨਾਂ ਬਾਅਦ Jagjit Singh Dallewal ਸੂਰਜ ਦੇਖ ਰਹੇ ਨੇ, ਖੁੱਲੀ ਹਵਾ ਲੈ ਰਹੇ ਨੇ। ਅਠਵੰਜਾ ਦਿਨ ਇੱਕ ਕਮਰੇ ਦੇ ਵਿੱਚ ਬੰਦ ਰਹਿਣਾ ਬਹੁਤ ਔਖਾ ਸਮਾਂ ਸੀ ਉਹਨਾਂ ਦੇ ਲਈ, ਭਾਵੇਂ ਕਿ ਸਿਹਤ ਵੀ ਖਰਾਬ ਹੋਈ।
ਹਾਂਜੀ, ਵੀ ਬਹੁਤ ਔਖਾ ਸੀ। ਤੁਹਾਨੂੰ ਆਪ ਨੂੰ ਪਤਾ ਵੀ ਆਪਾਂ ਨੂੰ ਸਾਹ ਲੈਣਾ ਕਿੰਨਾ ਔਖਾ, ਗਰਮੈਸ਼ ਬਹੁਤ ਸੀ ਟਰਾਲੀ 'ਚ, ਬਾਹਰਲੀ ਕੋਈ ਹਵਾ ਨਹੀਂ ਆਉਂਦੀ ਸੀ। ਜੇ ਆਪਾਂ ਵੀ ਜਾ ਕੇ ਬਹਿੰਦੇ ਸੀ, ਆਪਾਂ ਨੂੰ ਵੀ ਉੱਥੇ ਤਲਖੀ ਹੁੰਦੀ ਸੀ। ਇਹਨਾਂ ਨੂੰ ਤਾਂ ਤੁਸੀਂ ਆਪ ਹੀ ਦੇਖ ਸਕਦੇ ਹੋ ਵੀ ਕਿੰਨੀ ਤਲਖੀ ਹੁੰਦੀ ਆ।
ਕਿੰਨੀ ਤਬੀਅਤ ਖਰਾਬ ਹੋਣ ਕਰਕੇ ਵੀ ਹੋ ਗਿਆ ਸੀ। ਹੁਣ ਅੱਜ ਬਹੁਤ ਸਾਨੂੰ ਵੀ ਖੁਸ਼ੀ ਬਹੁਤ ਹੋਈ ਆ ਵੀ ਬਾਹਰ ਆਏ ਆ ਵੀ ਅਠਵੰਜਾ ਦਿਨਾਂ ਪਿੱਛੋਂ, ਵੀ ਪਰਮਾਤਮਾ ਵਧੀਆ ਚੜ੍ਹਦੀ ਕਲਾ 'ਚ ਰੱਖੇ ਤੇ ਅਸੀਂ ਇਹਨਾਂ ਦੇ ਨਾਲ ਮੋਰਚਾ ਫਤਿਹ ਕਰਕੇ ਜਾਈਏ ਪਿੰਡ ਨੂੰ।
ਬਿਲਕੁਲ, ਜਿਸ ਤਰੀਕੇ ਦੇ ਨਾਲ ਹੁਣ ਤਸਵੀਰ ਉਹ ਤੁਹਾਨੂੰ ਦਿਖਾਈ ਹੈ ਜਿੱਥੇ ਕਿ jagjit singh dallewal ਦਾ ਮੈਡੀਕਲ ਟ੍ਰੀਟਮੈਂਟ ਵੀ ਜਾਰੀ ਹੈ, ਤਾਂ ਉਹਨਾਂ ਨੂੰ ਬਾਹਰ ਲਿਆਂਦਾ ਗਿਆ, ਤਾਂ ਧੁੱਪ ਵੀ ਜਿਹੜੀ ਉਹਨਾਂ ਨੂੰ ਅੱਜ ਸੇਕਣ ਦੇ ਲਈ ਮਿਲੇਗੀ, ਤਾਂ ਖੁੱਲੀ ਹਵਾ ਵੀ ਮਿਲੇਗੀ। ਅਠਵੰਜਾ ਦਿਨਾਂ ਦਾ ਸਮਾਂ ਬਹੁਤ ਉਹ ਤਪੱਸਿਆ ਦਾ ਸਮਾਂ ਸੀ। ਭਾਵੇਂ ਕਿ ਉਹ ਗੱਲਬਾਤ ਕਰਦੇ ਕੱਲ ਭਾਵੁਕ ਵੀ ਹੋਏ ਸੀ ਕਿ ਗੁਰੂ ਨਾਨਕ ਦੀ ਕਿਰਪਾ ਰਹੀ ਹੈ ਕਿ ਉਸੇ ਕਰਕੇ ਉਹ ਮਜ਼ਬੂਤ ਰਹੇ ਨੇ। ਤਾਂ jagjit singh dallewal ਦੇ ਭੈਣ ਵੀ ਸਾਡੇ ਨਾਲ ਸੀ, ਗੱਲਬਾਤ ਕਰ ਰਹੇ ਸੀ। ਇਹ ਵੀ ਲਗਾਤਾਰ ਇਸੇ ਥਾਂ ਤੇ ਡਟੇ ਹੋਏ ਨੇ, ਆਪਣੇ ਭਰਾ ਦੇ ਨਾਲ ਢਾਲ ਬਣ ਕੇ ਖੜੇ ਹੋਏ ਨੇ। ਸਾਥੀ ਕਮਲ ਦੇ ਨਾਲ ਕੁਲਦੀਪ ਸਿੰਘ ਭੂੜੇ, Rozana Spokesman TV, Khanauri border.